ਨਗਰ ਨਿਗਮ ਪਟਿਆਲਾ ਦੇ ਵਿੱਚ ਅੱਜ ਜਨਰਲ ਹਾਊਸ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਮੇਅਰ ਕੁੰਦਨ ਗੋਗੀਆ ਤੇ ਕਮਿਸ਼ਨਰ ਨਗਰ ਨਿਗਮ ਤੋਂ ਇਲਾਵਾ ਪਟਿਆਲਾ ਸ਼ਹਿਰ ਦੇ ਕੌਂਸਲਰਾਂ ਵੱਲੋਂ ਕੁਝ ਮਤੇ ਪਾਏ ਗਏ, ਜਿਸ ਦੇ ਵਿੱਚ ਅੱਜ ਇੱਕ ਮਤਾ ਪਾਸ ਕੀਤਾ ਗਿਆ ਹੈ ਕਿ ਨਗਰ ਨਿਗਮ ਦੀ ਸੱਠ ਵਾਰਡਾਂ ਦੇ ਅਧੀਨ ਆਉਂਦੇ ਕਿੰਨਰ ਸਮਾਜ ਦੇ ਡੇਰਿਆਂ ਨੂੰ ਇੱਕ ਨਗਰ ਨਿਗਮ ਵੱਲੋਂ ਮਤਾ ਪਾਇਆ ਗਿਆ ਹੈ ਕਿ ਵਧਾਈ ਦੇ ਦੋ ਹਜ਼ਾਰ ਇੱਕ ਸੌ ਤੇ ਤਿੰਨ ਹਜ਼ਾਰ ਇੱਕ ਸੌ ਲੈ ਸਕਦੇ ਹੋ। ਜੇਕਰ ਕੋਈ ਆਪਣੀ ਖੁਸ਼ੀ ਦੇ ਨਾਲ ਇਹਨਾਂ ਨੂੰ ਵੱਧ ਪੈਸੇ ਦੇਣਾ ਚਾਹਵੇ ਤਾਂ ਉਹ ਦੇ ਸਕਦਾ ਹੈ, ਪਰ ਨਗਰ ਨਿਗਮ ਦੇ ਅਧੀਨ ਸੱਠ ਵਾਰਡਾਂ ਦੇ ਵਿੱਚ ਕਿੰਨਰ ਸਮਾਜ ਨੂੰ ਦੋ ਹਜ਼ਾਰ ਇੱਕ ਸੌ ਤੇ ਤਿੰਨ ਹਜ਼ਾਰ ਇੱਕ ਸੌ ਹੀ ਵਧਾਈ ਮਿਲੇਗੀ।
ਹਾਂ ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਰੂਪਾਲੀ ਗਰਗ, ਐਮ ਸੀ ਵਾਰਡ ਨੰਬਰ ਤੇਈ ਤੋਂ।
ਤੁਸੀਂ ਜਿਹੜਾ ਨਗਰ ਨਿਗਮ ਦੇ ਵਿੱਚ ਮੁੱਦਾ ਲਿਆਏ ਹੋ ਕਿੰਨਰ ਸਮਾਜ ਵਾਲਾ ਵਧਾਈ ਦਾ, ਕੀ ਮੈਟਰ ਮੁੱਦਾ ਸੀ ਉਹ ਦੱਸੋਗੇ?
ਸਰ, ਇਹ ਨਾ ਮਤਲਬ ਕਿ ਸਾਡਾ ਏਰੀਆ, ਕੁਛ ਏਰੀਆ ਠੀਕ ਹੈ, ਪੋਸ਼ ਲੋਕ ਨੇਗੇ, ਪਰ ਕਈ ਲੋਕ ਬਹੁਤ ਗਰੀਬ ਨੇਗੇ ਜਿਹੜੇ ਕਿ ਨਹੀਂ ਇੰਨਾ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਸੀ, ਲੱਖ ਲੱਖ ਰੁਪਈਆ, ਪੰਜਾਹ ਹਜ਼ਾਰ ਰੁਪਈਏ, ਸੱਤਰ ਹਜ਼ਾਰ ਰੁਪਈਏ, ਪੈਂਤੀ ਹਜ਼ਾਰ ਰੁਪਈਏ।
ਜੀ ਹੂੰ
ਗਰੀਬ ਤੋਂ ਗਰੀਬ ਪਰਿਵਾਰ ਤੋਂ ਵੀ ਚਾਲੀ ਪੰਜਾਹ ਹਜ਼ਾਰ ਰੁਪਈਏ ਤੋਂ ਘੱਟ ਨਹੀਂ ਡਿਮਾਂਡ ਹੁੰਦੀ ਸੀ। ਇਸ ਕਰਕੇ ਇਹ ਫਿਰ ਸ ਮੇਰੇ ਕੋਲ ਜਦੋਂ ਐਮ ਸੀ ਬਣਨ ਪਿੱਛੋਂ ਸਾਡੇ ਮੁਹੱਲੇ ਦੇ ਲੋਕ ਇਕੱਠੇ ਹੋ ਕੇ ਆਏ ਕਿ ਮੈਮ, ਇਹਦਾ ਆਪਾਂ ਨੇ ਜ਼ਰੂਰ ਕੁਛ ਸਾਨੂੰ ਇਹ ਤੋਂ ਰਾਹਤ ਦਿਵਾਓ।
ਜੀ
ਫਿਰ ਅਸੀਂ ਇਸੀ ਕਰਕੇ ਮੇਰੇ ਕੋਲ ਹੈਗਾ ਸੀਗਾ ਇਹ ਮੋਹਾਲੀ ਔਰ ਇੱਕ ਦੋ ਹੋਰ ਸਟੇਟ ਦੇ ਵਿੱਚ ਵੀ ਇਹ ਮਤਲਬ ਕਿ ਆਪਣੇ ਹਾਊਸ ਦੇ ਵਿੱਚ, ਕਾਰਪੋਰੇਸ਼ਨ ਹਾਊਸ ਦੇ ਵਿੱਚ ਪਾਸ ਹੋਇਆ ਸੀਗਾ, ਮਤਾ ਪਾਸ ਹੋਇਆ ਸੀ, ਜਿਸ ਕਰਕੇ ਫਿਰ ਮੈਨੇ ਇੱਥੇ ਵੀ ਮਤਾ ਰੱਖਿਆ ਸੀ ਮਾਰਚ 'ਚ ਪੱਚੀ ਮਾਰਚ।
ਮਤਲਬ ਅੱਜ ਪਤਾ ਪਾਸ ਕਰਦੇ ਕਾਰਪੋਰੇਸ਼ਨ ਚ ਕੀ ਮਤਲਬ ਸੱਠ ਵਾਰਡਾਂ ਦੇ ਅਧੀਨ ਹੈ, ਕਿੰਨੀ ਵਧਾਈ ਕਹੀ ਹੈ, ਮਤਲਬ ਕਿੰਨੀ ਦੇ ਸਕਦੇ ਹੋ?
ਅੱਜ ਮਤਾ ਪਾਸ ਹੋ ਗਿਆ। ਸੱਠ ਵਾਰਡਾਂ ਦੇ ਅਧੀਨ ਹੈ ਜੀ। ਅਸੀਂ ਮੁੰਡੇ ਹੋਣ 'ਤੇ ਇੱਕੀ ਸੌ ਰੁਪਈਏ ਔਰ ਵਿਆਹ 'ਤੇ ਇਕੱਤੀ ਸੌ ਰੁਪਈਏ ਦੀ ਵਧਾਈ ਦਾ ਰੱਖਿਆ।
ਜੇ ਕੋਈ ਆਪਣੀ ਜ਼ਿਆਦਾ ਖੁਸ਼ੀ 'ਚ ਦੇਣਾ ਚਾਹੁੰਦਾ ਉਹ ਦੇ ਸਕਦਾ।
ਜੇ ਜ਼ਿਆਦਾ ਖੁਸ਼ੀ 'ਚ ਕੋਈ ਵੀ ਦੇਣਾ ਚਾਹੁੰਦਾ, ਉਹ ਆਪਣੀ ਮਰਜ਼ੀ ਨਾਲ ਜਿੰਨਾ ਵੀ ਦੇ ਦੇ, ਪਰ ਫੋਰਸਫੁਲੀ ਨਹੀਂ ਉਹ ਕਰ ਸਕਦੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਲੋਕਾਂ ਨੂੰ ਸੁਣ ਰਹੇ ਨੇ ਜੀ?
ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਦੇਖੋ, ਜੇ ਤਾਂ ਤੁਸੀਂ ਜ਼ਿਆਦਾ ਦੇ ਸਕਦੇ ਹੋ ਦਿਓ, ਅਤੇ ਪਰ ਮੈਂ ਨਾ ਮੇਅਰ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀਗੀ, ਈਵਨ ਕਿ ਇੱਕ ਐਪਲੀਕੇਸ਼ਨ ਵੀ ਦਿੱਤੀ ਸੀ ਮੇਅਰ ਸਾਹਿਬ ਨੂੰ ਕਿ ਇਹਨਾਂ ਨੂੰ ਜੇ ਇਹ ਜੋਬ ਦੇ ਕਾਬਿਲ ਨੇ, ਪੜ੍ਹੇ ਲਿਖੇ ਨੇਗੇ, ਇਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣ। ਸਾਡੀ ਤਾਂ ਇਹੀ ਇੱਛਾ ਹੈ ਵੀ ਇਹਨਾਂ ਨੂੰ ਇਸ ਮੰਗਣ ਦੀ ਉਹ 'ਚੋਂ ਕੱਢਿਆ ਜਾਵੇ, ਜਿਵੇਂ ਇਹਨਾਂ ਨੂੰ ਰੋਜ਼ਗਾਰ ਪ੍ਰੋਵਾਈਡ ਕੀਤਾ ਜਾਵੇ ਜਾਂ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਇਸ ਰੀਤ 'ਚੋਂ ਬਾਹਰ ਨਿਕਲਣ। ਇਹ ਵੀ ਸਾਡੇ ਵਰਗੇ ਹੀ ਨੇਗੇ, ਸਾਡੇ ਸਮਾਜ ਦਾ ਹਿੱਸਾ ਨੇਗੇ। ਪਰ ਹਾਂ, ਜਿਹੜਾ ਇਹ ਹੈਗਾ, ਲੋਕਾਂ ਨੂੰ ਇਹੀ ਕਹਾਂਗੇ ਵੀ ਦੇਖੋ, ਜੇ ਤੁਸੀਂ ਜ਼ਿਆਦਾ ਇਹਨਾਂ ਦੀ ਹੈਲਪ ਕਰ ਸਕਦੇ ਹੋ ਤਾਂ ਕਰੋ ਐਜ਼ ਏ ਹੈਲਪ, ਪਰ ਮਤਲਬ ਕਿ ਇਕਜੁੱਟ ਹੋ ਕੇ, ਜੇ ਤੁਹਾਨੂੰ ਲੱਗਦਾ ਕੋਈ ਵੀ ਬੁਰਾਈ ਹੈਗੀ ਆ ਸਮਾਜ ਦੀ, ਉਹਦੇ ਇਕਜੁੱਟ ਹੋ ਕੇ ਲੜਿਆ ਜਾਂਦਾ ਹੈਗਾ। ਇਹਨਾਂ ਨਾਲ ਤੁਸੀਂ ਨਫ਼ਰਤ ਨਾ ਕਰੋ, ਇਹਨਾਂ ਨੂੰ ਗੈਰ ਭਾਵਨਾ ਨਾਲ ਨਾ ਦੇਖੋ, ਇਹਨਾਂ ਨੂੰ ਵੀ ਆਪਣੇ ਵਰਗਾ ਬੰਦਾ ਸਮਝ ਕੇ ਹੀ ਇਹਨਾਂ ਦਾ ਰਿਗਾਰਡ ਕਰੋ।
ਠੀਕ ਹੈ।
ਬਿਲਡਿੰਗਾਂ ਬਣੀਆਂ ਪਈਆਂ, ਤੁਹਾਡੇ ਕਾਉਂਸਲਰ ਵੀ ਕਹਿੰਦੇ ਵੀ ਸਾਨੂੰ ਵੀ ਨਹੀਂ ਪਤਾ, ਠੀਕ ਹੈ, ਵੀ ਕੌਣ ਬਣਾ ਰਿਹਾ। ਅੱਜ ਜਿਹੜੇ ਚਾਰ ਬੰਦੇ ਇਕੱਠੇ ਹੋਏ ਪਏ ਬਲੈਕਮੇਲਰ, ਭਾਵੇਂ ਉਹਦੇ ਵਿੱਚ ਸਾਨੂੰ ਵੀ ਕਹਿਣ ਦੀ ਕੋਈ ਗੁਰੇਜ਼ ਨਹੀਂ, ਸਾਡਾ ਨਾਮ ਵੀ ਵਰਤਿਆ ਜਾਂਦਾ, ਜਾਲੀ ਪੱਤਰਕਾਰੀ, ਕੋਈ ਲੀਡਰ ਕਿਹਾ ਜਾਂਦਾ ਵੀ ਮੈਂ ਕਿਸੇ ਦਾ ਪੀਏ ਹਾਂ। ਕੌਂਸਲਰ ਨੂੰ ਪਤਾ ਨਹੀਂ ਹੁੰਦਾ ਉਹਦੇ ਇਲਾਕੇ ਦੇ ਵਿੱਚ ਕੀ ਹੋ ਰਿਹਾ। ਕਿਆ ਇਹਨਾਂ ਦੇ ਇੱਕ ਤੁਸੀਂ ਵਿਜੀਲੈਂਸ ਨੂੰ ਵਿੱਚ ਭੇਜੀ ਸੀ ਲਿਸਟ, ਉਹਨਾਂ ਤੱਕ ਕਦੋਂ ਤੱਕ ਕਾਰਵਾਈ ਹੋਏਗੀ?
ਕੀ ਉਸ ਤੇ ਕਾਰਵਾਈ ਹੋਣ ਜਾ ਰਹੀ ਹੈ ਜੀ ਉਸ ਤੇ ਵੀ?
ਇੱਕ ਲਿ- ਇੱਕ ਲਿਸਟ ਛੇ ਮਹੀਨੇ ਨਹੀਂ ਹੋਏ ਭਾਈ ਜੋ ਸਾਹਿਬ, ਉਰੇ ਗਲਤ
ਛੇ ਮਹੀਨੇ ਹੋ ਗਏ ਜੀ ਹੁਣ ਤੱਕ।
ਇਸ ਥੋੜੇ ਦਿਨ
ਬੋਲ ਰਹੇ ਹੋ।
ਨਹੀਂ ਨਹੀਂ, ਤੁਹਾਨੂੰ ਤਾਂ ਛੇ ਮਹੀਨੇ ਹੋ
ਪਹਿਲਾਂ ਇੱਕ ਟੀਮ ਵੀ ਆਈ ਸੀਗੀ ਜੀ।
ਨਹੀਂ, ਮੈਨੂੰ ਛੇ ਮਹੀਨੇ ਹੋ ਗਏ।
ਗਏ ਨਾ
ਆਪਾਂ ਲਿਸਟ ਮੰਗਾਏ ਤਾਂ ਵੀਹ ਕੁ ਦਿਨ ਹੋਏ, ਪੱਚੀ ਦਿਨ।
ਜੀ।
ਰਿਟਰਨ ਕਮਿਸ਼ਨਰ ਸਾਹਿਬ ਨੂੰ ਰਿਟਰਨ ਭੇਜੀ ਹੈ ਵੀ ਇਹ ਫਾਈਲਾਂ ਮੈਨੂੰ ਚਾਹੀਦੀਆਂ ਹੈਗੀਆਂ।
ਜੀ। ਜੀ।
ਉਹ ਵੀ ਫਾਈਲਾਂ ਆ ਰਹੀਆਂ।
ਕਈ ਬਿਲਡਿੰਗ ਤੇ ਸੀਲ ਵੀ ਹੋਈ ਹੈ ਮੇਰੇ ਸਾਹ ਪਿੱਛੇ ਜੀ।
ਔਰ ਨੰਬਰ ਦੋ, ਇਸ ਤੋਂ ਬਾਅਦ
ਜੀ
ਉਸ ਲੈਟਰ ਤੋਂ ਬਾਅਦ ਇੱਕ ਲੈਟਰ ਹੋਰ ਪਾਈ ਜਾ ਰਹੀ ਹੈ ਦੋ ਚਾਰ ਦਿਨ ਦੇ ਵਿੱਚ।
ਜੀ।
ਉਹਦਾ ਵੀ ਖੁਲਾਸਾ ਪਾਰਟਿਕੂਲਰ ਜਿਹੜੀ ਇਹ ਜਗ੍ਹਾ ਜਿਹੜੀਆਂ ਅ, ਹੋ ਰਹੀਆਂ, ਬਣ ਰਹੀਆਂ, ਉਹਦੇ ਨਕਸ਼ੇ ਮੰਗਵਾਏ ਜਾ ਰਹੇ ਹੈ।
ਬਣੀਆਂ ਵੀ ਜੀ। ਜੀ।
ਔਰ ਉਹਦੀ ਇਹ ਸੈਟਿਸਫੈਕਟਰੀ ਮੇਰੇ ਕੋਲ ਜਵਾਬ ਨਾ ਹੋਇਆ ਤਾਂ ਉਹ ਫਾਈਲਾਂ ਵੀ ਮੈਂ ਵਿਜੀਲੈਂਸ ਆਪ ਦਿਆਂਗਾ।
ਠੀਕ ਹੈ।
ਵਿਜੀਲੈਂਸ ਦੀ ਕੋਈ ਟੀਮ ਵੀ ਤੁਹਾਡੇ ਕੋਲ ਆ ਕੇ ਮੀਟਿੰਗ ਵੀ ਕਰਕੇ ਗਈ ਹੈ ਉਰੇ ਜੀ?
ਮੀਟਿੰਗ ਵੀ ਕਰਕੇ ਗਈ ਹੈ, ਇੰਟਰਨਲ ਇੰਟਰਨਲ ਮੀਟਿੰਗ ਵੀ ਹੋਈ ਹੈ।
ਹੂੰ।
ਉਹਨਾਂ ਨੇ ਮੈਨੂੰ ਪੁੱਛਿਆ ਵੀ ਕੀ ਕੁਝ ਚੱਲ ਰਿਹਾ ਹੈਗਾ। ਉਹ ਜਿੰਨਾ ਕੁ ਮੈਨੂੰ ਪਤਾ ਸੀ ਉਹ ਮੈਂ ਦੱਸਤਾ। ਬਾਕੀ ਫਿਰ ਵੀ ਬਾਕੀ ਫਿਰ ਵਿਜੀਲੈਂਸ ਦਾ ਕੰਮ ਹੈ ਨਾ, ਵਿਜੀਲੈਂਸ ਆਪਣੇ ਆਪ ਪੁੱਛੇਗੀ, ਉਹ ਦੱਸ ਦੇਗੀ ਵਿਜੀਲੈਂਸ ਵੀ ਕੀ ਹੈ, ਕੀ ਨਹੀਂ ਚੱਲ ਰਿਹਾ।
ਕਈਆਂ ਨੂੰ ਟੈਨਸ਼ਨ ਪੈ ਗਈ ਸੀਗੀ ਨਾ ਉਰੇ।
ਠੀਕ ਹੈ।
ਠੀਕ ਹੈ ਸਰ।
Thank.